ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਨਾਨਕ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਪਵਿੱਤਰ ਪਾਪੀ ਆਪਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੇ 15 ਭਾਗ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ। ਪਿਛਲੇ ਭਾਗ ਦੇ ਵਿੱਚ ਆਪਾਂ ਸੁਣਿਆ ਸੀ ਕਿ ਵੀਨਾ ਦੇ ਵਿਆਹ ਦਾ ਦਿਨ ਆ ਜਾਂਦਾ ਹੈ, ਪਰ ਪੰਨਾ ਲਾਲ ਨਹੀਂ ਆਉਂਦਾ ਅਤੇ ਉਧਰ ਵੀਨਾ ਪਿਤਾ ਦੇ ਨਾ ਆਉਣ ਕਾਰਨ ਅਤੇ ਕੇਦਾਰ ਦੇ ਦਿਨੋਂ ਦਿਨ ਦੂਰ ਹੁੰਦੇ ਜਾਣ ਕਾਰਨ ਬਹੁਤ ਉਦਾਸ ਹੈ। ਆਖਰ ਉਹ ਰਾਤ ਨੂੰ ਕੇਦਾਰ ਨੂੰ ਛੱਤ ਤੇ ਬੁਲਾ ਲੈਂਦੀ ਹੈ ਅਤੇ ਉਸ ਨਾਲ ਦਿਲ ਖੋਲ੍ਹ ਕੇ ਗੱਲਾਂ ਕਰਦੀ ਹੈ, ਪਰ ਕੇਦਾਰ ਕੋਈ ਗੱਲ ਕਰਨ ਦੀ ਬਜਾਏ ਉੱਥੋਂ ਚਲਾ ਜਾਂਦਾ ਹੈ ਅਤੇ ਵੀਨਾ ਆਪਣੇ ਕਮਰੇ ਵਿੱਚ ਆ ਕੇ ਲੇਟ ਜਾਂਦੀ ਹੈ ਤੇ ਇਸ ਦੇ ਨਾਲ ਹੀ ਸ਼ੁਰੂ ਹੁੰਦਾ ਹੈ ਭਾਗ 16ਵਾਂ। ਵੀਨਾ ਦੇ ਵਿਆਹ ਤੋਂ ਤੀਜੇ ਦਿਨ ਬਾਅਦ ਕੇਦਾਰ ਦੁਕਾਨ ਤੇ ਗਿਆ। ਦੁਕਾਨ ਦੇ ਤਾਕ ਭੀੜੇ ਹੋਏ ਸਨ। ਅੰਦਰ ਲੰਘ ਕੇ ਉਹ ਪੌੜੀਆਂ ਥਾਣੀ ਉੱਪਰ ਚੜ੍ਹ ਗਿਆ ਸੰਦੂਕੜੀ ਦੀਆਂ ਚਾਬੀਆਂ ਲੈਣ ਲਈ। ਜਦੋਂ ਉੱਪਰ ਪੁੱਜਾ ਤਾਂ ਅਤਰ ਸਿੰਘ ਉਸ ਨੂੰ ਵੇਖ ਕੇ ਹੱਕਾ ਬੱਕਾ ਰਹਿ ਗਿਆ। ਉਸ ਨੇ ਕੇਦਾਰ ਨੂੰ ਵੇਖਦਿਆਂ ਹੀ ਪਹਿਲਾ ਸਵਾਲ ਉਸ ਉੱਤੇ ਇਹੋ ਕੀਤਾ, "ਕਿਉਂ ਕੇਦਾਰ, ਕੁਝ ਬਿਮਾਰ ਹੋ ਗਿਆ ਸੈਂ?" "ਜੀ ਹਾਂ," ਕੇਦਾਰ ਨੇ ਸੁਸਤ ਜਿਹੀ ਆਵਾਜ਼ ਵਿੱਚ ਉੱਤਰ ਦਿੱਤਾ, "ਬੁਖਾਰ ਹੋ ਗਿਆ ਸੀ।" "ਤਾਂ ਇੱਕ ਦੋ ਦਿਨ ਹੋਰ ਆਰਾਮ ਕਰ ਲੈਣਾ ਸੀ," ਮਾਲਕ ਨੇ ਖੁੱਲ੍ਹਦਿਲੀ ਨਾਲ ਕਿਹਾ। "ਤੇਰਾ ਚਿਹਰਾ ਤੇ ਇੱਕਦਮ ਉਤਰ ਗਿਆ, ਜਿਸ ਤਰ੍ਹਾਂ ਕਈ ਮਹੀਨੇ ਦਾ ਬਿਮਾਰ ਹੁੰਨਾ ਐਂ।" "ਨਹੀਂ ਜੀ, ਹੁਣ ਮੈਂ ਬਿਲਕੁਲ ਠੀਕ ਹਾਂ। ਐਵੇਂ ਜਰਾ ਮਾਸਾ ਕਮਜ਼ੋਰੀ ਹੈ, ਜਿਹੜੀ ਦੋ ਚਾਰ ਦਿਨਾਂ ਵਿੱਚ ਠੀਕ ਹੋ ਜਾਵੇਗੀ।" "ਚੰਗਾ, ਤੇਰੀ ਮਰਜ਼ੀ," ਚਾਬੀਆਂ ਦਾ ਗੁੱਛਾ ਉਸ ਨੂੰ ਫੜਾ ਕੇ ਅਤਰ ਸਿੰਘ ਨੇ ਕਿਹਾ। "ਕਰਾਚੀ ਤੋਂ ਘੜੀਆਂ ਦਾ ਇੱਕ ਪਾਰਸਲ ਸੈਂਟਰਲ ਬੈਂਕ ਦੀ ਮਾਰਫਤ ਆਇਆ ਪਿਆ। ਅੱਜ ਕਿਸੇ ਵੇਲੇ ਜਾ ਕੇ ਉਹ ਲੈ ਆਵੀਂ। ਮੈਂ ਰਤਾ ਚਰਾਕਾ ਹੇਠਾਂ ਉਤਰਾਂਗਾ। ਪੇਟ ਵਿੱਚ ਕੱਲ੍ਹ ਦੀ ਕੁਝ ਤਕਲੀਫ਼ ਏ।" "ਕਿੰਨੀ ਪੇਮੈਂਟ ਕਰਨੀ ਏ ਜੀ?" "1600। ਪੇਟੀ ਦੇ ਹੇਠਲੇ ਖਾਨੇ ਵਿੱਚ ਉਸ ਦੇ ਛੋਟੇ ਡੱਬੇ ਵਿੱਚ 100-100 ਦੇ ਨੋਟ ਪਏ ਨੇ, ਲੈ ਜਾਈਂ।" "ਚੰਗਾ ਜੀ," ਕਹਿ ਕੇ ਉਹ ਹੇਠਾਂ ਉਤਰਿਆ ਤੇ ਦੁਕਾਨ ਖੋਲ੍ਹ ਕੇ ਬੌਕਰਬਾਰੀ ਕਰਨ ਲੱਗਾ। ਕੰਮ ਬਹੁਤ ਸਾਰਾ ਇਕੱਠਾ ਹੋਇਆ ਪਿਆ ਸੀ। ਹਿਸਾਬ ਕਿਤਾਬ ਤੋਂ ਛੁੱਟ ਬਹੁਤ ਸਾਰੀਆਂ ਘੜੀਆਂ ਤੇ ਦੋ ਤਿੰਨ ਵੱਡੇ ਕਲਾਕ ਵੀ ਮੁਰੰਮਤ ਲਈ ਆਏ ਪਏ ਸਨ। ਉਹ ਕੰਮ ਵਿੱਚ ਰੁੱਝ ਗਿਆ। ਉਸ ਦੀ ਸਲਾਹ ਸੀ ਕਿ ਸ਼ਾਮ ਤੱਕ ਬਹੁਤ ਸਾਰਾ ਕੰਮ ਮੁਕਾ ਲਵੇਗਾ। ਇਸ ਲਈ ਉਸਨੇ ਦੁਪਹਿਰਾਂ ਦੀ ਰੋਟੀ ਵੀ ਨਾ ਖਾਧੀ, ਪਰ ਬੈਂਕ ਵਿੱਚ ਜਾਣਾ ਜ਼ਰੂਰੀ ਸੀ। ਦੁਪਹਿਰ ਦੇ ਕੋਈ 1:30 ਕੁ ਵਜੇ ਉਸਨੇ ਪੇਟੀ ਖੋਲ੍ਹ ਕੇ ਰੁਪਏ ਕੱਢੇ ਤੇ ਮਾਲਕ ਨੂੰ ਦੁਕਾਨ ਤੇ ਬਿਠਾਉਣ ਲਈ ਉੱਪਰ ਚੜ੍ਹਿਆ, ਪਰ ਉਸ ਨੂੰ ਦੁਕਾਨ ਬੰਦ ਕਰਨੀ ਪਈ। ਅਤਰ ਸਿੰਘ ਨੂੰ ਤਕਲੀਫ਼ ਕੁਝ ਜ਼ਿਆਦਾ ਹੀ ਸੀ। ਦੁਕਾਨ ਦੇ ਤਾਕ ਭੀੜ ਕੇ ਉਹ ਬੈਂਕ ਵੱਲ ਜਾ ਰਿਹਾ ਸੀ ਕਿ ਰਸਤੇ ਵਿੱਚ ਉਸ ਨੂੰ ਵਿੱਦਿਆ ਤੇ ਬਸੰਤ ਦੋਵੇਂ ਭੈਣ ਭਰਾ ਆਉਂਦੇ ਦਿਸੇ। "ਭਰਾ ਜੀ," ਵਿੱਦਿਆ ਨੇ ਆਉਂਦਿਆਂ ਹੀ ਉਸ ਦੇ ਲੱਕ ਨੂੰ ਜੱਫੀ ਪਾ ਕੇ ਪੁੱਛਿਆ, "ਤੁਸੀਂ ਕਿੱਥੇ ਚਲੇ ਗਏ ਸੋ?" "ਇੱਕ ਕੰਮ ਪੈ ਗਿਆ ਸੀ ਵਿੱਦੋ," ਕੇਦਾਰ ਨੇ ਉਸ ਦੇ ਸਿਰ ਤੇ ਹੱਥ ਫੇਰਦਿਆਂ ਕਿਹਾ। "ਵੀਨੀ ਭੈਣ ਤੁਹਾਨੂੰ ਬਹੁਤ ਯਾਦ ਕਰਦੀ ਗਈ," ਬਸੰਤ ਨੇ ਉਸ ਦਾ ਹੱਥ ਫੜ ਕੇ ਕਿਹਾ। "ਡੋਲੀ ਚੜ੍ਹਦਿਆਂ ਤੋੜੀ ਵਿਚਾਰੀ ਪੁੱਛਦੀ ਰਹੀ ਸੀ," ਵਿੱਦਿਆ ਨੇ ਬਸੰਤ ਦੀ ਪੁਸ਼ਟੀ ਵਿੱਚ ਕਿਹਾ। ਕੇਦਾਰ ਦਾ ਤਾਂ ਜਿਵੇਂ ਇਹਨਾਂ ਗੱਲਾਂ ਵੱਲ ਧਿਆਨ ਹੀ ਨਹੀਂ ਸੀ।
ਉਸਨੇ ਵਿੱਦਿਆ ਨੂੰ ਪੁੱਛਿਆ, "ਕਿੱਥੇ ਚੱਲੇ ਜੇ ਤੁਸੀਂ?" "ਤੁਹਾਨੂੰ ਸੱਦਣ, ਬੇਜੀ ਬੜੇ ਉਦਾਸ ਨੇ," ਵਿੱਦਿਆ ਨੇ ਗੰਭੀਰ ਆਵਾਜ਼ ਵਿੱਚ ਕਿਹਾ। "ਚੰਗਾ ਚੱਲੋ ਤੁਸੀਂ, ਮੈਂ ਬੈਂਕ 'ਚੋਂ ਹੋ ਕੇ ਆਉਣਾ ਵਾਂ।" "ਨਾ ਨਾ, ਬੇਜੀ ਕਹਿੰਦੇ ਸਨ ਜ਼ਰੂਰ ਨਾਲ ਲੈ ਕੇ ਆਉਣਾ।" "ਪਰ ਵਿੱਦੋ, ਬੈਂਕ ਬੰਦ ਹੋ ਜਾਏਗਾ।" "ਉਹ ਜਾਣੇ, ਮੈਂ ਨਹੀਂ ਜਾਣ ਦੇਣਾ। ਬੇਜੀ ਰੋਂਦੇ ਪਏ ਨੇ।" "ਰੋਂਦੇ ਪਏ ਨੇ? ਕਿਉਂ?" "ਪਤਾ ਨਹੀਂ, ਇੱਕ ਲਾਲਾ ਜਿਹਾ ਕਿਹੜੇ ਵੇਲੇ ਦਾ ਆ ਕੇ ਬੈਠਾ ਹੋਇਆ ਵੇ। ਉਹ ਬੇਜੀ ਨੂੰ ਬੜਾ ਗੁੱਸੇ ਹੋਣ ਡਿਆ ਵੇ।" "ਲਾਲਾ ਜਿਹਾ? ਕੌਣ ਏ ਉਹ?" "ਪਤਾ ਨਹੀਂ, ਬੇਜੀ ਨੂੰ ਕਹਿੰਦਾ ਸੀ ਮੈਂ ਕੁਰਕੀ ਕਰਾ ਦਿਆਂਗਾ।" ਤੇ ਬੋਲਦੀ ਬੋਲਦੀ ਵਿੱਦਿਆ ਬੁਸਕਣ ਲੱਗ ਪਈ। ਕੁਰਕੀ ਦਾ ਲਫ਼ਜ਼ ਸੁਣ ਕੇ ਕੇਦਾਰ ਨੂੰ ਬੈਂਕ ਦਾ ਚੇਤਾ ਭੁੱਲ ਗਿਆ ਤੇ ਉਹ ਬਿਨਾਂ ਹੋਰ ਕੁਝ ਸੁਣਿਆਂ ਦੋਹਾਂ ਬਾਲਾਂ ਨਾਲ ਘਰ ਵੱਲ ਨੂੰ ਤੁਰ ਪਿਆ। ਘਰ ਜਾ ਕੇ ਉਸਨੇ ਵੇਖਿਆ, ਮਾਇਆ ਸੱਚਮੁੱਚ ਰੋ ਰਹੀ ਸੀ। "ਕਿਉਂ ਬੇਜੀ?" ਕੇਦਾਰ ਉਸ ਦੀਆਂ ਅੱਖਾਂ ਅੱਗੋਂ ਦੁਪੱਟੇ ਦਾ ਪੱਲਾ, ਜਿਹੜਾ ਅੱਥਰੂਆਂ ਨਾਲ ਭਿੱਜਾ ਹੋਇਆ ਸੀ, ਹਟਾਂਦਾ ਹੋਇਆ ਬੋਲਿਆ। "ਕੀ ਗੱਲ ਸੀ?" ਕੇਦਾਰ ਨੂੰ ਵੇਖਦਿਆਂ ਹੀ ਮਾਇਆ ਦੇ ਅੱਥਰੂ ਖੁਸ਼ਕ ਹੋ ਗਏ। ਉੱਤਰ ਦੇਣ ਦੀ ਥਾਂ ਸਗੋਂ ਉਸਨੇ ਪ੍ਰਸ਼ਨ ਕੀਤਾ, "ਤੂੰ ਕਿੱਥੇ ਚਲਾ ਗਿਆ ਸੈਂ?" "ਪਿੱਛੋਂ ਦੱਸਾਂਗਾ, ਪਹਿਲਾਂ ਤੁਸੀਂ ਦੱਸੋ, ਕੌਣ ਸੀ ਉਹ ਜਿਹੜਾ ਕਹਿੰਦਾ ਸੀ?" ਮਾਇਆ ਨੇ ਗਲਾ ਸਾਫ਼ ਕਰਕੇ ਕਹਿਣਾ ਸ਼ੁਰੂ ਕੀਤਾ, "ਕੀ ਦੱਸਾਂ ਕੇਦਾਰ, ਇੱਕ ਬਿਪਤਾ ਟਲਦੀ ਨਹੀਂ ਤੇ ਦੂਜੀ ਹੋਰ ਆ ਪੈਂਦੀ ਏ। ਮੇਰੇ ਅੱਗੇ ਤਾਂ ਵੀਨੀ ਦੇ ਭਾਪੇ ਨੇ ਕਦੇ ਜ਼ਿਕਰ ਹੀ ਨਹੀਂ ਕੀਤਾ। ਪਰ ਗੱਲ ਕੀ ਸੀ?" "ਗੋਲੜੇ ਦਾ ਉਹ ਜਿਹੜਾ ਸ਼ਾਹੂਕਾਰ ਏ, ਸ਼ਾਮੂ ਸ਼ਾਹ ਕਿ ਖ਼ਬਰੇ ਕੀ ਨਾਂ ਸੂ, ਉਸ ਦਾ ਮੁੰਸ਼ੀ ਆਇਆ ਸੀ।" "ਕੀ ਕਹਿੰਦਾ ਸੀ?" "ਕਹਿੰਦਾ ਸੀ ਅਖੇ ਤੁਸਾਂ ਸਾਡਾ ਕਰਜ਼ ਦੇਣਾ ਵੇ।" "ਕਰਜ਼? ਕਿਸ ਗੱਲ ਦਾ ਕਰਜ਼? ਕਿੱਥੇ ਐ ਉਹ?" "ਹੁਣ ਫੇਰ ਆਵੇਗਾ।" "ਕਿੰਨਾ ਕੁ ਕਰਜ਼ ਦੱਸਦਾ ਸੀ?" "ਥੋੜ੍ਹਾ ਥਿੜਕਾ ਵੀ ਨਹੀਂ ਤੇ ਦੱਸਦਾ, 2500।" "2500?" ਕੇਦਾਰ ਦੇ ਜੁੱਸੇ 'ਚੋਂ ਜਿਵੇਂ ਕਿਸੇ ਨੇ ਸਾਰੀ ਰੱਤ ਚੂਸ ਲਈ। ਅਜੇ ਇਹੋ ਗੱਲਾਂ ਹੋ ਰਹੀਆਂ ਸਨ ਕਿ ਇੱਕ ਮਧਰਾ ਜਿਹਾ ਆਦਮੀ ਇੱਕ ਮੋਟੀ ਸਾਰੀ ਵਹੀ ਕੱਛੇ ਮਾਰੀ ਅੰਦਰ ਦਾਖ਼ਲ ਹੋਇਆ। ਮਾਇਆ ਨੇ ਅੱਖ ਦੇ ਇਸ਼ਾਰੇ ਨਾਲ ਕੇਦਾਰ ਨੂੰ ਸਮਝਾ ਦਿੱਤਾ ਕਿ ਇਹੋ ਹੈ। "ਆਓ ਲਾਲਾ ਜੀ, ਕੀ ਗੱਲ ਏ?" ਕੇਦਾਰ ਨੇ ਡਰੀ ਹੋਈ ਨਜ਼ਰ ਨਾਲ ਉਸ ਵੱਲ ਤੱਕ ਕੇ ਪੁੱਛਿਆ। "ਇਹਨਾਂ ਨੂੰ ਹੀ ਉਡੀਕਦੇ ਸੋ?" ਕੇਦਾਰ ਦੀ ਗੱਲ ਦਾ ਉੱਤਰ ਦੇਣ ਦੀ ਥਾਂ ਉਸ ਓਪਰੇ ਆਦਮੀ ਨੇ ਮਾਇਆ ਵੱਲ ਤੱਕ ਕੇ ਪੁੱਛਿਆ ਤੇ ਮਾਇਆ ਦਾ ਹਾਂ ਵਿੱਚ ਉੱਤਰ ਸੁਣ ਕੇ ਉਹ ਕੇਦਾਰ ਨੂੰ ਕਹਿਣ ਲੱਗਾ, "ਬਾਬੂ ਸਾਹਿਬ, ਵੇਖੋ ਨਾ, ਤੁਸੀਂ ਆਪ ਸਿਆਣੇ ਜੇ। ਵਿਹਾਰ ਹੋਰ ਚੀਜ਼ ਹੁੰਦੀ ਐ ਤੇ ਲਿਹਾਜ਼ ਹੋਰ ਚੀਜ਼। ਸਾਡੀ ਦੁਕਾਨ ਨਾਲ ਲਾਲਾ ਪੰਨਾ ਲਾਲ ਹੋਰਾਂ ਦੀ ਥੋੜ੍ਹੇ ਚਿਰ ਦੀ ਸਾਂਝ ਨਹੀਂ, 10-12 ਵਰ੍ਹੇ ਤੋਂ ਬੜੀ ਚੰਗੀ ਨਿਭਦੀ ਆਈ ਐ। ਉਹਨਾਂ ਦੀ ਪਿੱਠ ਪਈ ਸੁਣਦੀ ਐ। ਆਦਮੀ ਉਹ ਨਿਰਾ ਪਾਸੇ ਦਾ ਸੋਨਾ ਏ। ਪਰ ਤੁਸੀਂ ਤਾਂ ਜਾਣਦੇ ਹੋ, ਗਰੀਬੀ ਸ਼ਰੀਬੀ ਹਰ ਕਿਸੇ ਤੇ ਆਉਂਦੀ ਰਹਿੰਦੀ ਐ। ਹੋਣੀ ਰਾਜਾ ਰਾਣਿਆਂ ਤੇ ਨਹੀਂ ਟਲਦੀ, ਨਹੀਂ ਤੇ ਇਹ 2-2.5 ਹਜ਼ਾਰ ਦੀ ਰਕਮ ਵੀ ਕੋਈ ਰਕਮ ਸੀ? ਸ਼ਾਹ ਜੀ, ਤੁਸਾਂ ਇਤਬਾਰ ਨਹੀਂ ਕਰਨਾ, ਹਜ਼ਾਰਾਂ ਰੁਪਏ ਅੰਦਰ ਵੜ ਕੇ ਦਿੱਤੇ, ਅੰਦਰ ਵੜ ਕੇ ਲਏ, ਕਦੀ ਕਿਸੇ ਦੂਜੇ ਕੰਨ ਭਿਣਕ ਤੱਕ ਨਹੀਂ ਸੀ ਪਈ। ਵਿਚਾਰੇ ਦੀ ਕਿਸਮਤ ਜੋ ਹਾਰ ਗਈ। ਵਪਾਰ ਤੇ ਹੈ ਹੀ ਜੂਆ, ਦਾਅ ਸਿੱਧਾ ਪੈ ਗਿਆ ਤੇ ਪੌ 12, ਉਲਟਾ ਪੈ ਗਿਆ ਤਾਂ ਤਿੰਨੇ ਕਾਣੇ। ਪਰ ਵੇਖੋ ਨਾ, ਤੁਸੀਂ ਦਾਨੇ ਹੋ, ਸਿਆਣਿਆਂ ਦਾ ਆਖਣਾ ਏ, ਸਾਜਨ ਛੋੜੀਏ ਰੰਗ ਸਿਉਂ, ਫਿਰ ਵੀ ਆਵੇ ਕਾਮ। ਸਾਡੇ ਮਾਲਕ ਨਾਲ ਪੰਨਾ ਲਾਲ ਹੋਰਾਂ ਦੀ ਚਿਰੋਕੀ ਸਾਂਝ ਏ। ਇਤਨੀ ਨਿੱਕੀ ਜਿਹੀ ਰਕਮ ਬਦਲੇ ਤੇ ਕਦੇ ਵਹੀ ਉੱਤੇ ਲੀਕ ਨਹੀਂ ਸੀ ਪਾਈ। ਹੱਥ ਰੋਕੀ ਲੈ ਜਾਣੇ ਤੇ ਹੱਥ ਰੋਕੀ ਦੇ ਜਾਣੇ।
ਪਰ کم کھلو جان کر کے رہندی رہ گئی۔ اجے وی توکھلے والی گل تے نہیں سی۔ وڈے گھراں ਦੀਆਂ گھروڑیاں وی مان نہیں ہوندیاں۔ پر تسیں جاندے او، جد رقم دی میعاد پُگن لگے تاں کجھ نہ کجھ کرنا ای پیندا اے۔ منشی دیاں گلاں سن کے معاملہ کیدار دی سمجھ وچ آ گیا، خاص کر کے اس دی چھیکڑ دی گل، کجھ نہ کجھ تے کرنا ہی پیندا ہے۔ اس دا مطلب صاف سی، قانونی چارہ جوئی دی دھمکی۔ اس توں بعد منشی نے وہی پھول کے ساری رقم ویروے نال سنا دتی۔ اتنا اصل تے اتنا سود، کل ملا کے بنے 2512 روپے 9 آنے۔ رقم دے ہیٹھاں پنا لال دے دستخط موجود سن۔ حیل حجت دی رتی بھر گنجائش نہیں سی۔ تہانوں اس بارے کجھ وی علم نہیں بیجی؟ کیدار نے چنتاتر ہو کے مایا نوں پچھیا۔ اوہ بولی، میرے اگے تے اوہناں نے کدے ذکر تک نہیں کیتا۔ گھر دی ہووے بھاویں باہر دی، رتی روال گل اوہ میرے اگے کر دیندے سن۔ پر اس بارے تے اوہناں کدی کجھ دسیا ای نہیں سی۔ چنگا لالا جی، کیدار نے نرم شبداں وچ منشی نوں کہنا شروع کیتا، سانوں چٹھی پا کے اک واری پچھ لین دیو۔ اج توں پنجویں چھیویں دن بمبئیوں جواب آ جاوے گا۔ فیر جیویں تسیں۔ اس دی گل ٹوک کے منشی بولیا، ویکھو شاہ جی، سیانیاں دا اکھان اے، سخی نالوں سوم بھلا جیہڑا دیوے ترت جواب۔ رقم دی میعاد جے پُگی ہوئی، 3 دن باقی نیں تے اگوں آ جانیاں نیں تتیلاں۔ جے حساب وچ کچی کوڈی دا فرق نکلے تاں 100 سال بعد وی لینی دینی۔ باقی جے تسیں کہو سہارے والی گل تاں ایہہ کسے نہیں جے مننی۔ پر منشی جی، آخر پچھنا تے ضروری اے نا۔ من لیا کہ تہاڈا حساب بالکل ٹھیک ہووے گا، فیر وی تسلی کرن وچ کوئی حرج نہیں۔ تسلی جم جم کرو۔ ایہہ ویکھو پنا لال ہوراں دے دستخط۔ ایدوں ودھ تسلی ہور کی ہو سکدی اے؟ باقی جے تساں اوہناں نوں پچھنا اے تاں جم جم پچھو، پر غصہ نہ کرنا، دعویٰ بھلکے ضرور ہو جانا جے۔ روپیہ 200-250 ہور چڑھ جاوے گا، میرا تے کوئی حرج نہیں۔ ایتکیں منشی دی آواز وچ تیزی تے رویے وچ رعب سی۔ کیدار ڈونگھی سوچ وچ پے گیا۔ اودھر مایا دا دل گھیرنیاں کھا رہیا سی۔ بہت سارا سوچن توں بعد کیدار بولیا، چنگا فیر ایوں کرو، رقم تسیں نویں کر لو، اس طرح تہاڈی میعاد نوں وی کوئی خطرہ نہیں رہے گا۔ حاکمانہ جیہا ہاسا ہس کے منشی بولیا، لالا جی، کی بھولیاں گلاں کردے جے؟ اکھے ایانا گل کرے تے سیانا قیاس کرے۔ بھلا تھکیں وڑے وی پکدے ہوندے نیں کدی؟ کی مطلب اے تہاڈا؟ مطلب ایہو کہ جے اسیں لوک بناں وصولی توں صرف رقماں ہی نویاں کراندے چلے جائیے تاں فیر پوریاں پے گئیاں۔ نالے ویکھو شاہ جی، بیج آدمی اوتھے ہی سٹدا اے جتھے اگن دی امید ہووے۔ ایڈا عقل دا انھا کیہڑا اے جیہڑا بنجر وچ سٹی جائے گا؟ اگے تے بھلا آکھیا کاروبار چلدا سی، وگدے دریا وچوں بھانڈا بھریا جاندا اے، پر ہن تسیں جاندے ہو، پنا لال آپ سمجھو معمولی جیہی تنخواہ اتے دیسیں پردیسیں رلدا پھردا اے۔ ویکھو جی، بے ادبی معاف، جے کل کلوتر نوں ایہہ بی بی چھن چھپری بلے لا کے تردی بنے تاں اسیں فیر رہ گئے نا بھرے گھروں سکھنے۔ کیدار نے ویکھیا، منشی کچیاں گولیاں نہیں کھیڈیا ہویا۔ اس نوں رقم دی وصولی دا اتنا فکر نہیں جنا اس دے ڈبن دا توکھلا۔ تے شاید ایہو کارن ہے کہ اس نے جان بجھ کے اودوں آن شکل وکھائی ہے جدوں رقم دی میعاد عین پُگن والی ہو گئی سی۔ تاں ہن تسیں کی چاہندے ہو؟
ਕੇਦਾਰ ਨੇ ਪੁੱਛਿਆ। ਮਾਇਆ ਦੀ ਤਾਂ ਜਿਵੇਂ ਹੋਸ਼ ਹੀ ਟਿਕਾਣੇ ਨਹੀਂ ਸੀ। "ਸ਼ਾਹ ਜੀ," ਮੁੰਸ਼ੀ ਨੇ ਹੋਰ ਪਕੇਰਾ ਹੋ ਕੇ ਕਿਹਾ, "ਐਸ ਕੰਨੋਂ ਸੁਣੋ ਭਾਵੇਂ ਉਸ ਕੰਨੋਂ। ਹੁਣ ਨਰਦ ਦੇ ਥਾਂ ਕੋਲਾ ਰੱਖਿਆਂ ਕੰਮ ਨਹੀਂ ਜੇ ਸਰਨਾ। ਔਖੇ ਹੋਵੋ ਭਾਵੇਂ ਸੁਖਾਲੇ, ਰਕਮ ਦਾ ਭੁਗਤਾਨ ਤੁਹਾਨੂੰ ਕਰਨਾ ਹੀ ਪਵੇਗਾ। ਨਹੀਂ ਤੇ।" "ਨਹੀਂ ਤੇ ਕੀ?" "ਮਾਮਲਾ ਅਦਾਲਤ ਵਿੱਚ ਜਾਏਗਾ।" "ਇਸ ਦਾ ਮਤਲਬ ਇਹ ਹੋਇਆ ਕਿ ਜਿਸ ਆਦਮੀ ਨਾਲ ਤੁਹਾਡਾ ਇਤਨਾ ਪੁਰਾਣਾ ਵਿਹਾਰ ਸੀ, ਜਿਸ ਪਾਸੋਂ ਤੁਸਾਂ ਹਜ਼ਾਰਾਂ ਰੁਪਏ ਕਮਾਏ ਹੋਣਗੇ, ਅੱਜ ਤੁਸੀਂ ਉਸ ਦੇ ਘਰ ਵਾਲੀ ਨੂੰ ਅਦਾਲਤ ਵਿੱਚ ਘਸੀਟ ਕੇ ਉਸ ਦੀ ਇੱਜ਼ਤ ਬਰਬਾਦ ਕਰਨ ਤੇ ਉਤਾਰੂ ਹੋ ਗਏ ਹੋ।" ਕੇਦਾਰ ਦੇ ਸ਼ਬਦਾਂ ਵਿੱਚ ਤਲਖੀ ਆ ਰਹੀ ਸੀ। "ਜੋਸ਼ ਵਿੱਚ ਆਉਣ ਦੀ ਲੋੜ ਨਹੀਂ ਸ਼ਾਹ ਜੀ," ਮੁੰਸ਼ੀ ਹੋਰ ਰੋਅਬ ਨਾਲ ਬੋਲਿਆ। "ਇਸ ਵਿੱਚ ਇੱਜ਼ਤ ਬੇਇੱਜ਼ਤੀ ਦਾ ਕੋਈ ਸਵਾਲ ਨਹੀਂ। ਇਹ ਤੇ ਵਪਾਰ ਹੈ। ਨਾਲੇ ਤੁਸੀਂ ਚੰਗੇ ਭਲੇ ਸਿਆਣੇ ਹੋ, ਸਭ ਕੁਝ ਸਮਝਦੇ ਹੋ। ਚਲਤੀ ਕਾ ਨਾਮ ਗਾੜੀ ਹੈ ਬਾਬੂ ਜੀ। ਅਸੀਂ ਲੋਕ ਹਜ਼ਾਰਾਂ ਰੁਪਏ ਅੱਖਾਂ ਮੀਟ ਕੇ ਸੁੱਟ ਛੱਡਨੇ ਆਂ ਤੇ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਕਿਸੇ ਉੱਤੇ ਅਹਿਸਾਨ ਕਰਨੇ ਹਾਂ। ਨਾ ਹੀ ਵਸੂਲ ਕਰਨ ਲੱਗਿਆਂ ਅਸੀਂ ਖਿਆਲ ਕਰਦੇ ਹਾਂ ਕਿ ਕੋਈ ਪੁੰਨ ਕਰਕੇ ਸਾਨੂੰ ਦੇ ਰਿਹਾ ਹੈ। ਚਲਦੇ ਕੰਮੀਂ ਹਰ ਕੰਮ ਦੀ ਗੁੰਜਾਇਸ਼ ਹੁੰਦੀ ਹੈ, ਪਰ ਜਿਸ ਦਾ ਕੰਮ ਖੜੋ ਜਾਵੇ, ਉਸ ਲਈ ਕੋਈ ਗੁੰਜਾਇਸ਼ ਬਾਕੀ ਨਹੀਂ ਰਹਿੰਦੀ। ਲਿਹਾਜ਼ ਕੌਣ ਕਿਸੇ ਦਾ ਕਰਦਾ ਸ਼ਾਹ ਜੀ? ਲਿਹਾਜ਼ ਸਾਰੇ ਹੁੰਦੇ ਨੇ ਚੱਲਦੇ ਕੰਮਾਂ ਦੇ। ਹੁਣ ਤੇ ਜਿੱਧਰ ਗਈਆਂ ਬੇੜੀਆਂ, ਉੱਧਰ ਗਏ ਮਲਾਹ। ਸਮਝੋ ਜਿਸ ਦੇ ਵਪਾਰ ਦਾ ਗੱਡਾ ਖੜੋ ਗਿਆ, ਉਸ ਦੇ ਲਈ ਸਾਰੇ ਲਿਹਾਜ਼ ਮੁੱਕ ਗਏ।" ਉਸ ਦੀਆਂ ਕੋਰੀਆਂ ਤੇ ਬੇਮੁਰੰਮਤ ਗੱਲਾਂ ਸੁਣ ਕੇ ਕੇਦਾਰ ਦੇ ਜੁੱਸੇ ਨੂੰ ਅੱਗ ਲੱਗਦੀ ਜਾ ਰਹੀ ਸੀ। ਉਸ ਦੀ ਅਣਖ ਉਸ ਨੂੰ ਟੁੰਬ ਰਹੀ ਸੀ। ਉਹ ਇੱਕ ਮਿੰਟ ਲਈ ਵੀ ਉਹੋ ਜਿਹੀਆਂ ਬੇਲਿਹਾਜ਼ ਗੱਲਾਂ ਸੁਣਨ ਨੂੰ ਤਿਆਰ ਨਹੀਂ ਸੀ, ਖਾਸ ਕਰਕੇ ਮਾਇਆ ਦੇ ਸਾਹਮਣੇ, ਜਿਸ ਨੂੰ ਉਹ ਆਪਣੀ ਧਰਮ ਦੀ ਮਾਂ ਸਮਝ ਕੇ ਪੂਜਦਾ ਸੀ। ਇਹੋ ਜਿਹੇ ਆਦਮੀ ਦਾ ਕੁਝ ਕਹਿਣਾ ਤਾਂ ਕਿਤੇ ਰਿਹਾ, ਸਾਹਮਣੇ ਬੈਠਣਾ ਵੀ ਉਸ ਲਈ ਅਸਹਿ ਸੀ। ਨਾਲੇ ਹੁਣ ਜਦ ਕਿ ਉਹ ਵੇਖ ਚੁੱਕਾ ਸੀ ਕਿ ਇਹਨਾਂ ਤਿਲਾਂ ਵਿੱਚ ਤੇਲ ਕੋਈ ਨਹੀਂ, ਉਸ ਨੇ ਅਣਖ ਭਰੀ ਆਵਾਜ਼ ਵਿੱਚ ਕਿਹਾ, "ਮੁੰਸ਼ੀ ਜੀ, ਜੇ ਤੁਹਾਨੂੰ ਇਤਨੀ ਬੇਵਸਾਈ ਏ ਤੇ ਇਉਂ ਕਰੋ ਕਿ ਅੱਧੀ ਰਕਮ ਤੁਸੀਂ ਨਗਦ ਲੈ ਲਓ ਤੇ ਬਾਕੀ ਲਈ ਨਵਾਂ ਅਸਟਾਮ ਲਿਖਾ ਲਓ।" ਮੁੰਸ਼ੀ ਨੇ ਜਦ ਅੱਧੀ ਰਕਮ ਦਾ ਨਾਂ ਸੁਣਿਆ ਤਾਂ ਉਹ ਸਮਝ ਗਿਆ ਕਿ ਉਸ ਦਾ ਦਾਅ ਖਾਲੀ ਨਹੀਂ ਗਿਆ ਤੇ ਇਹੋ ਵੇਲਾ ਸੀ ਜਦ ਉਹ ਇਸ ਅੱਧੀ ਨੂੰ ਸਾਰੀ ਦੇ ਰੂਪ ਵਿੱਚ ਬਦਲ ਸਕਦਾ ਸੀ। ਉੱਧਰ ਮਾਇਆ ਨੇ ਜਦ ਕੇਦਾਰ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਸਹਿਮ ਨਾਲ ਕੰਬ ਉੱਠੀ। ਉਹ ਜਾਣਦੀ ਸੀ ਕਿ ਵੀਣਾ ਦੇ ਵਿਆਹ ਤੋਂ ਬਾਅਦ ਉਸ ਪਾਸ ਇੱਕ ਪਾਈ ਵੀ ਨਹੀਂ ਬਚੀ, ਸਗੋਂ ਕੁਝ ਕਰਜ਼ਾ ਹੀ ਉਸ ਦੇ ਸਿਰ ਚੜ੍ਹ ਗਿਆ ਹੈ। ਉਹ ਡਰ ਰਹੀ ਸੀ ਕਿ ਜੇ ਮੁੰਸ਼ੀ ਨੇ ਕੇਦਾਰ ਦੀ ਤਜਵੀਜ਼ ਮਨਜ਼ੂਰ ਕਰ ਲਈ ਤਾਂ ਇਹ ਅੱਧੀ ਰਕਮ ਵੀ ਕਿੱਥੋਂ ਆਵੇਗੀ? ਉਸ ਪਾਸ ਜੇ ਕੋਈ ਅਖੀਰੀ ਚਾਰਾ ਸੀ ਤਾਂ ਇਹੋ ਕਿ ਇਸ ਮਕਾਨ ਨੂੰ ਵੇਚ ਵੱਟ ਕੇ ਕੁਝ ਨਿਪਟਾਰਾ ਭਾਵੇਂ ਹੋ ਸਕੇ। ਮੁੰਸ਼ੀ ਬੋਲਿਆ, "ਭਲਾ ਸ਼ਾਹ ਜੀ, ਤੁਹਾਨੂੰ ਪਰਵਾਹ ਏ ਕਿਸੇ ਗੱਲ ਦੀ? ਅੱਧੀ ਕੀ ਤੇ ਸਾਰੀ ਕੀ, ਜਿੱਥੇ ਅੱਧੀ ਦਾ ਬੰਦੋਬਸਤ ਕਰੋਗੇ, ਉੱਥੇ ਇੱਕ ਹੰਭਲਾ ਹੋਰ ਮਾਰ ਛੱਡਣਾ।" ਕੇਦਾਰ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਮੁੰਸ਼ੀ 1500 ਨਗਦ ਲੈ ਕੇ 1000 ਦਾ ਵੱਖਰਾ ਪ੍ਰਨੋਟ ਲਿਖਾ ਲਵੇ, ਪਰ ਮੁੰਸ਼ੀ ਸੀ, ਉਸ ਨੇ ਪੈਰਾਂ ਤੇ ਪਾਣੀ ਹੀ ਨਾ ਪੈਣ ਦਿੱਤਾ। ਅਖੀਰ ਬਹੁਤ ਕੁਝ ਕਹਿਣ ਸੁਣਨ ਤੋਂ ਬਾਅਦ ਫੈਸਲਾ ਇਸ ਗੱਲ ਤੇ ਪੱਕਾ ਹੋਇਆ ਕਿ 1500 ਨਗਦ ਦਿੱਤਾ ਜਾਵੇ ਤੇ ਬਾਕੀ 1000 ਵਿੱਚ ਇਹ ਮਕਾਨ ਗਹਿਣੇ ਰੱਖਿਆ ਜਾਵੇ, ਜਿਸ ਦੀ ਵਸੂਲੀ ਦੀ ਮਿਆਦ 2 ਸਾਲ ਹੋਵੇਗੀ।
ਇਸ ਫੈਸਲੇ ਅਨੁਸਾਰ ਉਸੇ ਵੇਲੇ ਕਦਾਰ ਨੇ ਜੇਬ ਚੋਂ 1500 ਦੇ ਨੋਟ ਕੱਢ ਕੇ ਮੁਨਸ਼ੀ ਨੂੰ ਦੇ ਦਿੱਤੇ। ਉਸ ਦੀ ਵਹੀ ਵਿੱਚ ਇਹ ਰਕਮ ਵਸੂਲੀ ਕਰਾ ਦਿੱਤੀ ਗਈ। ਬਾਕੀ 1000 ਰੁਪਏ ਵਿੱਚ ਮਕਾਨ ਗਹਿਣੇ ਰੱਖਿਆ ਜਾਣਾ ਸੀ। ਸਭਿਆਰੇ ਮਕਾਨ ਦੀ ਰਜਿਸਟਰੀ ਮਾਇਆ ਦੇ ਨਾਂ ਹੋਈ ਹੋਈ ਸੀ, ਜਿਸ ਕਰਕੇ ਕੰਮ ਵਿੱਚ ਕਿਸੇ ਕਿਸਮ ਦੀ ਅੜਚਣ ਪੈਦਾ ਹੋਣ ਦਾ ਅੰਦੇਸ਼ਾ ਨਹੀਂ ਸੀ। ਮੁਨਸ਼ੀ ਨੇ ਕਾਹਲੀ ਮਚਾਈ ਹੋਈ ਸੀ ਤੇ ਕਦਾਰ ਉਸ ਨਾਲੋਂ ਵੀ ਕਾਹਲਾ ਸੀ। ਉਹ ਜਦ ਕਿ ਹੁਣ ਮਾਲਕ ਦੇ 1500 ਰੁਪਏ ਖੁਰਦ-ਬੁਰਦ ਕਰ ਚੁੱਕਾ ਸੀ, ਤਾਂ ਬਚਾਓ ਦਾ ਉਸਨੇ ਇਹੋ ਢੰਗ ਸੋਚਿਆ ਕਿ ਝਟਪਟ ਇਸ ਕੰਮੋਂ ਵਿਹਲਾ ਹੋ ਕੇ ਕਿਤੇ ਖਿਸਕਦਾ ਬਣੇ। ਸੋ ਛੇਤੀ ਨਾਲ ਰਹਿਨਾਮੇ ਦਾ ਕਾਗਜ਼ ਖਰੀਦਿਆ ਗਿਆ। ਨਾਲ ਹੀ ਵਸੀਕਾ ਨਵੀਸ ਨੂੰ ਘਰ ਸੱਦ ਕੇ ਰਹਿਨਾਮਾ ਲਿਖਵਾ ਲਿਆ ਗਿਆ, ਜਿਸ ਉੱਤੇ ਇੱਕ ਗਵਾਹੀ ਕਦਾਰ ਨੇ ਪਾ ਦਿੱਤੀ ਤੇ ਦੂਸਰੀ ਇੱਕ ਹੋਰ ਹਮਸਾਏ ਨੇ। ਹੁਣ ਕੇਵਲ ਰਹਿਨਾਮਾ ਤਸਦੀਕ ਕਰਵਾਉਣ ਦਾ ਕੰਮ ਬਾਕੀ ਸੀ, ਜਿਸ ਲਈ ਭਲਕੇ ਮਾਇਆ ਨੂੰ ਕਚਹਿਰੀ ਜਾਣਾ ਪਵੇਗਾ ਤੇ ਬੱਸ ਕੰਮ ਖਤਮ ਹੋ ਜਾਵੇਗਾ। ਸਾਰਾ ਕੰਮ ਖਤਮ ਹੋ ਜਾਣ ਤੋਂ ਬਾਅਦ ਮੁਨਸ਼ੀ ਭਲਕੇ ਆਉਣ ਦਾ ਇਕਰਾਰ ਕਰਕੇ ਤੇ ਵਹੀ ਕੱਛੇ ਮਾਰ ਕੇ ਤੁਰਦਾ ਬਣਿਆ। ਇੱਧਰ ਕਦਾਰ ਨੇ ਲੱਗਦੇ ਹੱਥ ਇੱਕ ਹੋਰ ਕੰਮ ਵੀ ਕਰ ਸੁੱਟਿਆ। ਉਸਨੇ ਆਪਣੇ ਮਾਲਕ ਦੇ ਨਾਂ ਇੱਕ ਚਿੱਠੀ ਲਿਖੀ ਤੇ ਫਿਰ ਚਿੱਠੀ ਤੇ ਚਾਬੀਆਂ ਦਾ ਗੁੱਛਾ ਮਾਇਆ ਤੋਂ ਵੱਖਰਿਆਂ ਹੋ ਕੇ ਬਸੰਤ ਨੂੰ ਦੇ ਕੇ ਕਹਿਣ ਲੱਗਾ, "ਲੈ ਕਾਕਾ, ਇਹ ਦੋਵੇਂ ਚੀਜ਼ਾਂ ਦੌੜ ਕੇ ਸਰਦਾਰ ਦੀ ਹੱਟੀ ਦੇ ਆ। ਬੂਹਾ ਖੋਲ੍ਹ ਕੇ ਅੰਦਰ ਲੰਘ ਜਾਈਂ ਤੇ ਉੱਪਰ ਪੌੜੀਆਂ ਚੜ੍ਹ ਜਾਈਂ ਤੇ ਆਪਣਾ ਨਾਂ ਪਤਾ ਜਾਂ ਮੇਰੀ ਬਾਬਤ ਕੁਝ ਨਾ ਦੱਸੀਂ।" ਬਸੰਤ ਚਲਾ ਗਿਆ। ਮਾਇਆ ਇਸ ਸਾਰੇ ਕੰਮ ਨੂੰ ਜਾਦੂ ਦਾ ਖੇਲ ਜਾਂ ਸੁਪਨਾ ਜਿਹਾ ਸਮਝਦੀ ਹੋਈ ਜਿਵੇਂ ਜਿਵੇਂ ਕਦਾਰ ਕਹਿੰਦਾ ਗਿਆ, ਕਰਦੀ ਗਈ ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ-16ਵਾਂ। ਜਿਹੜੇ ਜਿਹੜੇ ਦੋਸਤ ਇਸ ਚੈਨਲ ਨੂੰ ਵੇਖ ਰਹੇ ਆ ਜਾਂ ਆਪਣੀ ਵੀਡੀਓ ਨੂੰ ਵੇਖ ਰਹੇ ਹੁੰਦੇ ਆ, ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਭਵਿੱਖ ਦੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।